ਭੈਣ ਦਾ ਮੈਨੂੰ ਫੋਨ ਆਇਆ, ਮੈਂ ਗੁਰੂ ਸਾਹਿਬ ਕੋਲ ਬੈਠਾ ਹੋਇਆ, ਗੁਰੂ ਸਾਹਿਬ ਤੇ ਮੈਂ ਆਪਣਾ ਹੱਥ ਰੱਖਿਆ ਹੋਇਆ। ਇੱਕ ਭੈਣ ਦਾ ਫੋਨ ਆਇਆ ਕਿ ਇੱਕ ਭੈਣ ਹੈਗੀ ਏ, ਉਹਦੇ ਉੱਤੇ ਤਿੰਨ ਚਾਰ ਰੂਹਾਂ ਹੈਗੀਆਂ ਨੇ, ਇੱਕ ਜਿੰਨ ਹੈ, ਇੱਕ ਉਹਦੀ ਕਜ਼ਨ ਭੈਣ ਹੈਗੀ ਏ ਤੇ ਦੋ ਰੂਹਾਂ ਹੋਰ ਹੈਗੀਆਂ। ਮੈਂ ਕਿਹਾ ਗੱਲ ਕਰਾਓ। ਉਹਨਾਂ ਨਾਲ ਮੇਰੀ ਵੀਡੀਓ ਕਾਲ ਤੇ ਗੱਲ ਹੋਈ। ਤਾਂ ਮੈਂ ਆਫਿਸ ਤੇ ਹੈਗਾ ਸੀ ਤੇ ਬੜਾ ਸ਼ੋਰ ਸ਼ਰਾਬਾ ਸੀ। ਮੈਂ ਬਸ ਉਹਨਾਂ ਦੀ ਪਿਛੋਕੜ ਜਾਣਨ ਦੀ ਕੋਸ਼ਿਸ਼ ਕੀਤੀ। ਉਹ ਭੈਣ ਦਾ ਵਿਆਹ ਹੋ ਚੁੱਕਾ ਵੇ ਦੇਹਧਾਰੀ ਗੁਰੂਆਂ ਨਾਲ, ਸਰਸੇ ਵਾਲਿਆਂ। ਉਹਦਾ ਜਿਹੜਾ ਸਹੁਰਾ ਪਰਿਵਾਰ ਹੈ, ਉਹ ਸਾਰੇ ਡੇਰਾਵਾਦ ਨੇ, ਸਾਰੇ ਉੱਥੋਂ ਦੀ ਨਾਮ ਲਿੱਤਾ ਹੋਇਆ ਵੇ। ਗੁਰਬਾਣੀ ਕਹਿੰਦੀ ਕਾਚੇ ਗੁਰ ਤੇ ਮੁਕਤ ਨਾ ਹੋਣਾ। ਚਲੋ ਲਿੱਤਾ ਵੇ। ਸਾਢੇ ਸੱਤ ਵਜੇ ਉਹ ਭੈਣ ਦਾ ਮੈਨੂੰ ਫੋਨ ਆਇਆ। ਉਹਨੇ ਭੈਣ ਨੇ ਉਸ ਭੈਣ ਕੋਲੋਂ ਨੰਬਰ ਲਿੱਤਾ ਜਿਹਨੇ ਮੇਰੇ ਨਾਲ ਵੀਡੀਓ ਕਾਲ ਕਰਾਈ। ਕਹਿੰਦੀ ਵਾਹਿਗੁਰੂ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੈਂ ਕਿਹਾ ਦੱਸੋ। ਕਹਿੰਦੀ ਹੈ ਕਿ ਮੈਂ ਤੁਹਾਨੂੰ ਆਪਣਾ ਪੂਰਾ ਪਿਛੋਕੜ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਜਿਹੜੇ ਪਿਛੋਕੜ ਹੈਗੇ ਸਨ, ਸਾਡੇ ਦਾਦਕੇ ਪੜਦਾਦਕੇ, ਉਹ ਅੰਮ੍ਰਿਤਧਾਰੀ ਸਨ, ਬਟ ਉਹ ਨਸ਼ਾ ਕਰਦੇ ਸਨ ਕਿਉਂਕਿ ਬੁੱਢਾ ਦਲ ਦੇ ਹੈਗੇ ਸਨ। ਸੋ ਮੈਂ ਪਿਛੋਕੜ ਦੀ ਗੱਲ ਨਹੀਂ ਕਰਦਾ, ਮੈਂ ਤੇ ਮੰਨਦਾ ਹੀ ਨਹੀਂ ਹਾਂ। ਜਿਹੜੀ ਗੁਰੂ ਸਾਹਿਬ ਨੇ ਚਾਰ ਬੱਜਰ ਕੁਰਹਿਤਾਂ ਕਹੀਆਂ ਨੇ, ਜੇ ਆਪਾਂ ਇੱਕ ਵੀ ਕੁਰਹਿਤ ਕਰ ਰਹੇ ਹਾਂ, ਗੁਰੂ ਸਾਹਿਬ ਕਹਿੰਦੇ ਨੇ ਸਸਤੇ ਤੋਂ ਸਸਤਾ ਨਸ਼ਾ ਭੰਗ ਨਹੀਂ ਖਾਣਾ, ਤੇ ਆਪਾਂ ਦੇਖ ਲਈਏ। ਕਹਿੰਦੇ ਨੇ ਉਹ ਨਸ਼ਾ ਵੀ ਕਰਦੇ ਸਨ ਤੇ ਕਰੈਕਟਰਲੈਸ ਵੀ ਸਨ, ਤੇ ਉਹਨਾਂ ਨੇ ਹਿੰਦੂ ਦੇ ਮੰਦਰਾਂ ਦੀ ਦੇਵੀ ਕੁਲ ਦੇਵੀ ਹੈਗੀ ਏ ਕਾਲੀ, ਉਹਦੇ ਮੰਦਿਰ ਭੰਨੇ। ਜਦ ਉਹਦੇ ਮੰਦਿਰ ਭੰਨੇ ਤੇ ਜਿਹਦੇ ਮੰਦਿਰ ਸਨ ਜਿਨ੍ਹਾਂ ਨੇ ਸਥਾਪਨਾ ਕਰਾਈ ਸੀ, ਉਹ ਕਾਲੀ ਹੁਣ ਉਹਨਾਂ ਨੂੰ ਸੁਰਤ ਚ ਆਉਣ ਲੱਗ ਪਈ। ਤੇ ਕਹਿੰਦੀ ਤੁਹਾਡੀ ਮੈਂ ਵੰਸ਼ਜ ਦਾ ਨਾਸ਼ ਕਰ ਦਾਂਗੀ। ਤੇ ਉਹਨੇ ਕੀ ਕੀਤਾ, ਉਹਦੇ ਦਾਦਕੇ ਨੇ, ਉਹਨੇ ਕਿਹਾ ਕਿ ਚਲ ਕਾਲੀ ਦਾ ਮੰਦਿਰ ਦੋ ਚਾਰ ਜਗ੍ਹਾ ਸਥਾਪਨਾ ਕਰਵਾਈਏ। ਉਹ ਡਰ ਗਏ, ਗੁਰਬਾਣੀ ਵੀ ਸੋਚੀ ਨਹੀਂ ਸੀ, ਮੂਲ ਮੰਤਰ ਵਿਚਾਰ ਕੀਤੀ ਨਹੀਂ, ਨਿਰਭਉ ਦਾ ਪਤਾ ਹੀ ਨਹੀਂ, ਬਸ ਉਹ ਬਾਣਾ ਹੀ ਹੈਗਾ ਸੀ, ਬਾਣੀ ਅੰਦਰ ਹੈ ਹੀ ਨਹੀਂ ਸੀ, ਸਿਮਰਨ ਹੈ ਹੀ ਨਹੀਂ ਸੀ। ਉਹ ਡਰ ਦੇ ਮਾਰੇ ਉਹਨਾਂ ਨੇ ਕਾਲੀ ਦੇਵੀ ਦਾ ਮੰਦਿਰ ਸਥਾਪਨਾ ਕੀਤਾ, ਉਹ ਵੀ ਅੱਧਾ ਅਧੂਰਾ ਛੱਡ ਕੇ ਫਿਰ ਭੰਨ ਦਿੱਤਾ। ਫਿਰ ਉਹ ਸੁਰਤ ਚ ਆਈ, ਉਹ ਕਹਿੰਦੀ ਹੈ ਤੇਰਾ ਕੁਲ ਦਾ ਨਾਸ਼ ਚਾਲੂ।
ਜਿਹੜੇ ਉਹਦੇ ਦਾਦਕੇ ਦੇ ਭਰਾ ਸਨ, ਚਾਰ ਪੰਜ ਭਰਾ ਸਨ, ਉਹ ਸਾਰੇ ਸ਼ਰੀਕਾਚਾਰੀ ਸਨ, ਇੱਕ ਦੂਜੇ ਦੇ ਟੂਣਾ ਟੋਟਕਾ ਕਰਦੇ ਸਨ ਕਿ ਕਿਸੇ ਦੇ ਬੱਚੇ ਅੱਗੇ ਨਾ ਨਿਕਲ ਜਾਣ, ਸਾਡੇ ਬੱਚੇ ਪਿੱਛੇ ਨਾ ਰਹਿ ਜਾਣ। ਸੋ ਉਹ ਕਦੀ ਵਿਭੂਤੀ ਲਾ ਕੇ ਖਵਾ ਦਿੰਦੇ ਸਨ, ਕਦੀ ਮੌਲਵੀ ਕੋਲ ਚਲੇ ਗਏ, ਕਿਸੇ ਤਾਂਤਰਿਕ ਕੋਲ ਚਲੇ ਗਏ, ਤੇ ਇੱਕ ਦੂਜੇ ਦੇ ਪਰਿਵਾਰਾਂ ਤੇ ਟੋਟਕੇ ਕਰਾਉਂਦੇ ਸਨ। ਉਹਨੇ ਉਹਦੇ ਉੱਤੇ ਕਰਾ ਦਿੱਤਾ, ਉਹਨੇ ਉਹਦੇ ਉੱਤੇ ਕਰਾ ਦਿੱਤਾ। ਇੱਕ ਭਰਾ ਦੀ ਕੁੜੀ ਜਿਹੜੀ ਹੈਗੀ ਸੀ ਥੋੜੀ ਕਰੈਕਟਰਲੈਸ ਸੀ, ਬਟ ਉਹ ਜੱਟਾਂ ਦਾ ਹੁੰਦਾ ਨਾ ਕਿ ਇੰਗ ਯਾਰ ਇਹ ਘਰੋਂ ਬਾਹਰ ਕਿਵੇਂ ਨਿਕਲ ਗਈ। ਉਹਦੇ ਦਾਦੇ ਨੇ ਆਪਣੇ ਭਰਾ ਦੀ ਕੁੜੀ ਨੂੰ ਮਾਰ ਦਿੱਤਾ, ਕੁਝ ਗਲਤ ਕੰਮ ਕਰਦਿਆਂ ਫੜ ਲਿੱਤਾ ਹੋਏਗਾ, ਉਹਨੇ ਮਾਰ ਦਿੱਤਾ ਔਰ ਉਹਨੂੰ ਜੰਗਲ ਤੇ ਛੱਡ ਦਿੱਤਾ। ਉਹ ਵਿਚਾਰੀ ਭਟਕ ਗਈ, ਭਟਕ ਗਈ ਤੇ ਰੂਹ ਬਣ ਗਈ। ਹੁਣ ਜਦ ਉਹਨਾਂ ਦੇ ਘਰ ਵਾਲਿਆਂ ਨੂੰ ਪਤਾ ਚੱਲਿਆ ਕਿ ਮੇਰੇ ਭਰਾ ਨੇ ਮੇਰੀ ਧੀ ਮਰਵਾਈ ਹੈ, ਉਹਨਾਂ ਨੇ ਇਹਨਾਂ ਦੇ ਪਰਿਵਾਰ ਤੇ ਟੂਣਾ ਟੋਟਕਾ ਕਰਾ ਦਿੱਤਾ। ਹੁਣ ਚਾਰ ਪੰਜ ਰੂਹਾਂ ਭੂਤ ਪ੍ਰੇਤ ਸਾਰੇ ਇਹਨਾਂ ਦੇ ਘਰ ਆ ਗਏ। ਧੀਰੇ ਧੀਰੇ ਕਰਕੇ ਦਾਦੇ ਨੂੰ ਖਤਮ ਕੀਤਾ, ਚਾਚਿਆਂ ਨੂੰ ਖਤਮ ਕੀਤਾ, ਦਾਦੀ ਨੂੰ ਖਤਮ ਕੀਤਾ, ਫਿਰ ਕੁੜੀ ਦੇ ਪਿਓ ਨੂੰ ਮਾਰਿਆ, ਫਿਰ ਮਾਂ ਨੂੰ ਮਾਰਿਆ, ਫਿਰ ਇਹ ਕੁੜੀ ਦੇ ਉੱਤੇ ਉਹ ਰੂਹਾਂ ਉਹ ਤੰਤਰ ਵਿੱਦਿਆ ਨਾਲ ਆ ਗਈਆਂ। ਉਹ ਕੁੜੀ ਵਿਆਹੀ ਗਈ, ਵਿਆਹੀ ਵੀ ਕਿੱਥੇ ਗਈ? ਡੇਰਾ ਵਾਲਿਆਂ ਨਾਲ, ਸਰਸਾ ਵਾਲਿਆਂ ਨਾਲ। ਉੱਥੇ ਹੋਰ ਹੀ ਭੂਤ ਪ੍ਰੇਤ ਦਾ ਖੇਲ ਹੈਗਾ ਵੇ। ਹੁਣ ਉਹ ਉਹਨਾਂ ਘਰ ਵਿਆਹੀ ਗਈ, ਉਹ ਪ੍ਰੈਸ਼ਰ ਪਾਉਣ ਕਿ ਡੇਰਿਆਂ ਚੱਲ। ਕਹਿੰਦੀ ਮੈਂ ਡੇਰੇ ਗਈ ਵੀ ਹਾਂ, ਉਹਨਾਂ ਨੇ ਮੈਨੂੰ ਅੰਮ੍ਰਿਤ ਛਕਣ ਤੋਂ ਪਹਿਲੇ ਦੀ ਗੱਲ ਹੈਗੀ ਹੈ, ਨਾਮ ਦਵਾਇਆ, ਬਟ ਮੈਂ ਬੇਮਨੇ ਨਾਮ ਲਿੱਤਾ। ਉਹ ਹੋਰ ਭੂਤ ਪ੍ਰੇਤ ਮੇਰੇ ਤੇ ਅਟੈਕ ਕਰਨ ਲੱਗ ਪਏ। ਪਹਿਲੇ ਮੈਂ ਆਪਣੇ ਘਰੋਂ ਲੈ ਕੇ ਆਈ ਤਿੰਨ ਚਾਰ ਬੰਦਿਆਂ ਦੀ ਫੌਜ, ਹੋਰ ਇੱਥੋਂ ਤਿੰਨ ਚਾਰ ਬੰਦਿਆਂ ਦੀ ਫੌਜ ਮੇਰੇ ਉੱਤੇ ਆ ਗਈ। ਹੁਣ ਉਹ ਕਹਿੰਦੇ ਨੇ ਉਹ ਫਲਾਣੇ ਪੀਰ ਕੋਲ ਚੱਲ, ਉਹ ਮੰਦਰ ਚੱਲ, ਉਹ ਇੱਥੇ ਚੱਲ, ਉਹ ਉੱਥੇ ਚੱਲ। ਲੈ ਜਾ ਕੇ ਜਦੋਂ ਉਹਨਾਂ ਦੇਖਿਆ ਕਿ ਹੁਣ ਇਹ ਇਹਦੇ ਉੱਤੇ ਇਹ ਸਭ ਚੀਜ਼ਾਂ ਹਟ ਨਹੀਂ ਰਹੀਆਂ। ਇਤਫਾਕਨ ਜਿਹੜੀ ਭੈਣ ਨਾਲ ਮੇਰੀ ਗੱਲਬਾਤ ਹੁੰਦੀ ਹੈ, ਉਹ ਉਸ ਕੁੜੀ ਨੂੰ ਮਿਲ ਪਈ। ਉਹਨੇ ਸੰਗਤ ਬਾਰੇ ਦੱਸਿਆ, ਸਿਮਰਨ ਬਾਰੇ ਦੱਸਿਆ, ਅੰਮ੍ਰਿਤ ਬਾਰੇ ਦੱਸਿਆ। ਉਹ ਸਾਰੇ ਖਿਲਾਫ ਸਨ, ਕਿਉਂ? ਉਹ ਡੇਰੇ ਨੂੰ ਮੰਨਦੇ ਸਨ, ਸਹੁਰਾ ਪਰਿਵਾਰ। ਤੇ ਉਹਨੇ ਕਿਹਾ ਕਿ ਤੂੰ ਅੰਮ੍ਰਿਤ ਛਕ ਲੈ, ਗੁਰੂ ਸਾਹਿਬ ਨੂੰ ਅਰਦਾਸ ਕਰ ਕਿ ਗੁਰੂ ਸਾਹਿਬ ਸੂਖਸ਼ਮ ਕਕਾਰ ਪਵਾ ਦੇਣ। ਜੋ ਵੀ ਗੱਲਬਾਤ ਹੋਈ ਭੈਣਾਂ ਵਿੱਚ ਆਪਸ ਵਿੱਚ, ਉਹਨੇ ਜਾ ਕੇ ਅੰਮ੍ਰਿਤ ਛਕ ਲਿੱਤਾ ਸਨੌਰ ਤੇ, ਵਾਪਸ ਆ ਗਈ। ਤਿੰਨ ਰੂਹਾਂ ਅਜੇ ਵੀ ਉਹਦੇ ਹੈਗੀਆਂ ਨੇ।
ਜਾ ਨਹੀਂ ਰਹੀਆਂ। ਕਿਉਂ? ਉਹਦੇ ਕਕਾਰ ਪੂਰੇ ਨਹੀਂ, ਉਹਦੀ ਕੇਸਗੀ ਪੂਰੀ ਨਹੀਂ। ਕਿਉਂ? ਘਰ ਵਾਲੇ ਬਲੈਕਮੇਲ ਕਰਦੇ ਨੇ, ਬਲੈਕ ਮੈਜਿਕ ਕਰਦੇ ਨੇ, ਤੰਤਰ ਮੰਤਰ ਕਰਵਾਉਂਦੇ ਨੇ। ਹੁਣ ਉਹ ਕਕਾਰ ਪੂਰੇ ਕਰ ਨਹੀਂ ਸਕਦੀ, ਕੇਸਗੀ ਪਾ ਨਹੀਂ ਸਕਦੀ, ਕਿਰਪਾਨ ਰੱਖ ਨਹੀਂ ਸਕਦੀ। ਉਹ ਵਿਚਾਰੀ ਕਹਿੰਦੀ ਏ ਕਿ ਮੇਰੇ ਨਾਲ ਫਿਜ਼ੀਕਲ ਹਰੈਸਮੈਂਟ ਕਰਦੇ ਨੇ ਉਹ ਜਿੰਨ। ਉਹਦੇ ਦੋ ਬੱਚੇ ਵੀ ਹੈਗੇ ਨੇ। ਤੇ ਕਹਿੰਦੀ ਹੈ ਕਿ ਜਦੋਂ ਮੈਂ ਸਿਮਰਨ ਕਰਨ ਬਹਿੰਦੀ ਹਾਂ, ਜਦੋਂ ਮੈਂ ਬਾਣੀ ਵਿਚਾਰ ਹੁਣ ਕਰਦੀ ਹਾਂ, ਉਸ ਸਮੇਂ ਉਹ ਮੇਰੇ ਸੀਸ ਤੇ ਬੈਠੇ ਹੁੰਦੇ ਨੇ। ਬਿਲਕੁਲ ਠੀਕ ਕਿਹਾ ਵੇ। ਜਿਵੇਂ ਯਮਦੂਤ ਹੈਗੇ ਨਾ, ਹਰ ਮਨਮੁਖ ਦੇ ਸੱਜੇ ਖੱਬੇ ਦੋ ਯਮਦੂਤ ਹੁੰਦੇ ਨੇ, ਜਿਹੜੇ ਟੂਣਾ ਟੋਟਕਾ ਕਰਾਉਂਦੇ ਨਾ, ਇਹ ਸਭ ਚੀਜ਼ਾਂ ਕਰਾਉਂਦੇ ਨੇ, ਉਹਨਾਂ ਦੇ ਜਿਹੜੇ ਛੱਡੇ ਹੋਏ ਜਿੰਨ ਹੁੰਦੇ ਨੇ, ਭੂਤ ਪ੍ਰੇਤ ਹੁੰਦੇ ਨੇ ਜਾਂ ਬੁਰੀ ਆਤਮਾਵਾਂ ਹੁੰਦੀਆਂ ਨੇ, ਉਹ ਸਿਰ ਤੇ ਆ ਕੇ ਬਹਿ ਜਾਂਦੇ ਨੇ। ਤੇ ਅੱਜ ਉਹੀਓ ਗੁਰਬਾਣੀ ਦੀ ਲਾਈਨ ਯਾਦ ਆ ਗਈ। ਅੱਜ ਜਿਹੜਾ ਸ਼ਬਦ ਹੈਗਾ ਸੀ, ਮੈਂ ਕਿਹਾ ਵਾਹਿਗੁਰੂ ਕਿੰਨੀ ਉੱਚੀ ਸੁੱਚੀ ਦਾਤ ਸਾਨੂੰ ਦਿੱਤੀ, ਸਾਨੂੰ ਅੰਮ੍ਰਿਤ ਦਾ ਮੁੱਲ ਹੀ ਨਹੀਂ ਪਾਇਆ ਸੀ। ਅੰਮ੍ਰਿਤ ਕਿਉਂ ਛਕਿਆ ਵੇ, ਅੰਮ੍ਰਿਤ ਤੁਸੀਂ ਕਿਉਂ ਦਿੱਤਾ ਵੇ? ਅਸੀਂ ਇਸ ਦਿਸ ਦੇ ਸੰਸਾਰ ਨਾਲ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਤੇ ਜੇ ਸੂਖਸ਼ਮ ਸੰਸਾਰ ਪਤਾ ਹੀ ਨਹੀਂ ਕਿੰਨਾ ਕੜੜਾ ਹੈ, ਕਿੰਨਾ ਕਠਿਨ ਹੈ, ਕੀ ਦਿੱਕਤਾਂ ਆਉਂਦੀਆਂ ਨੇ, ਕੀ ਪਰੇਸ਼ਾਨੀਆਂ ਆਉਂਦੀਆਂ ਨੇ। ਫਿਰ ਉਹ ਗੱਲ ਕਰਦੇ ਕਰਦੇ ਮੈਂ ਉਹਨੂੰ ਬੀਬੀ ਨੂੰ ਕਿਹਾ, ਮੈਂ ਬੀਬੀ ਉਹ ਜਿਹੜੀ ਜਿੰਨ ਹੈਗਾ ਵੇ, ਜਿਹੜਾ ਭੂਤ ਹੈਗਾ ਵੇ, ਉਹ ਕਦੋਂ ਤੇਰੇ ਤੇ ਆਉਂਦਾ ਵੇ? ਕਹਿੰਦਾ ਜਦੋਂ ਮੈਂ ਸਿਮਰਨ ਕਰਦੇ ਹਾਂ, ਸਿਮਰਨ ਕਰਦੀ ਹਾਂ, ਉਸ ਸਮੇਂ ਆ ਕੇ ਉਹ ਆਵਾਜ਼ ਚੇਂਜ ਕਰਕੇ ਉਹ ਗੱਲਬਾਤ ਕਰਨ ਲੱਗ ਪੈਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਤੇਰੀ ਅਰਦਾਸ ਕਰਦੇ ਹਾਂ ਆਪਾਂ। ਤੇ ਜੇ ਉਹ ਉਹਨੂੰ ਮੈਂ ਤਿੰਨ ਚਾਰ ਵਾਰ ਅਰਦਾਸ ਕਰਾਈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਜੇ ਤਿੰਨ ਚਾਰ ਵਾਰੀ ਸਿਮਰਨ ਕਰਾਏ, ਉਹ ਆ ਗਿਆ। ਉਹ ਆ ਗਿਆ ਤਾਂ ਸਭ ਤੋਂ ਪਹਿਲੇ ਉਹਨੇ ਬਾਬੇ ਨਾਨਕ ਨੂੰ ਗਾਲਾਂ ਕੱਢੀਆਂ, ਫਿਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਾਲਾਂ ਕੱਢੀਆਂ, ਫਿਰ ਦਸਵੇਂ ਪਾਤਸ਼ਾਹ ਨੂੰ ਗਾਲਾਂ ਕੱਢੀਆਂ। ਕੱਢਦੇ ਨੇ ਕਿਉਂ? ਜਿਵੇਂ ਦੀ ਸੰਗਤ ਉਵੇਂ ਦੀ ਰੰਗਤ। ਇਹਨਾਂ ਦੀ ਵੀ ਆਪਣੀ ਇੱਕ ਸੰਗਤ ਹੁੰਦੀ ਹੈ, ਭੂਤ ਪ੍ਰੇਤ ਪਿਸ਼ਾਚ। ਗੁਰਬਾਣੀ ਕਹਿੰਦੀ ਹੈ ਨਾ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਸੁਖਮਨੀ ਸਾਹਿਬ ਵਿੱਚ ਕਿਹਾ ਗਿਆ। ਸੋ ਜੇ ਗੁਰਬਾਣੀ ਚ ਲਿਖਿਆ ਹੋਵੇ ਤਾਂ ਇਹਦਾ ਮਤਲਬ ਹੁੰਦੇ ਨੇ। ਤੋ ਜਿਵੇਂ ਦਾ ਉਹਨਾਂ ਦਾ ਸੰਗਤ ਹੁੰਦੀ ਹੈ, ਫਿਰ ਉਹ ਉਵੇਂ ਦੇ ਹੀ ਲੱਛਣ ਕਰਦੇ ਨੇ। ਉਹਨਾਂ ਨੇ ਜਦ ਮੇਰੇ ਨਾਲ ਗੱਲ ਕੀਤੀ ਨਾ, ਇਹ ਤੇ ਗੁਰੂ ਸਾਹਿਬ ਦੀ ਕਿਰਪਾ ਵੇ, ਗੁਰੂ ਸਾਹਿਬ ਦਾ ਤਰਸ ਹੈ, ਗੁਰੂ ਸਾਹਿਬ ਝੋਲੀ ਤੇ ਦਾਤ ਪਾ ਦਿੰਦੇ ਨੇ। ਮੈਨੂੰ ਪਤਾ ਸੀ ਕਿ ਭਾਈ ਸਾਹਿਬ ਕਿਵੇਂ ਪ੍ਰੈਕਟੀਕਲ ਭੂਤਾਂ ਪ੍ਰੇਤਾਂ ਨਾਲ ਜਾਂ ਜੂਨਾਂ ਨਾਲ ਗੱਲ ਕਰਦੇ ਸਨ।
ਉਹਨਾਂ ਨਾਲ ਸੰਗਤ ਕਰ ਕਰਦੇ ਕਰਦੇ ਮੈਨੂੰ ਵੀ ਗੁਰੂ ਸਾਹਿਬ ਨੇ ਐਕਸਪੀਰੀਅੰਸ ਕਰਾ ਦਿੱਤਾ ਕਿ ਗੁਰੂ ਸਾਹਿਬ ਆਪ ਹੀ ਸੋਝੀ ਦਿੰਦੇ ਨੇ। ਇਹ ਚੀਜ਼ਾਂ ਮੈਂ ਕਾਫੀ ਸਮੇਂ ਤੋਂ ਕਰਦਾ ਆ ਰਿਹਾ ਸੀ, ਮੈਨੂੰ ਪਤਾ ਸੀ ਕਿ ਇਹਨਾਂ ਨਾਲ ਕਿਵੇਂ ਗੱਲ ਕਰਨੀ। ਜਦ ਉਹਨੂੰ ਮੈਂ ਬਾਬੇ ਨਾਨਕ ਦੀ ਗੱਲ ਸਮਝਾਈ, ਉਹਨੇ ਸਿੱਧਾ ਮੈਨੂੰ ਕਿਹਾ ਕਿ ਮੈਂ ਤੇਰਾ ਕੁਲ ਨਾਸ਼ ਕਰ ਦਾਂ। ਮੈਨੂੰ ਕਿਹਾ ਉਹਨੇ, ਤੂੰ ਜਿੱਥੇ ਰਹਿੰਦਾ ਤੇਰੇ ਘਰ ਆ ਕੇ ਤੇਰਾ ਸਰ ਸਰਬੰਸ ਮਾਰ ਦਾਂਗਾ, ਇਹ ਕਰ ਦਾਂਗਾ, ਉਹ ਕਰ। ਮੈਂ ਕਿਹਾ ਦੇਖ, ਅਜੇ ਤੈਨੂੰ ਬਾਬੇ ਨਾਨਕ ਦੀ ਸਮਰੱਥਾ ਦਾ ਪਤਾ ਹੀ ਨਹੀਂ। ਜੇ ਤੈਨੂੰ ਸਮਰੱਥਾ ਦਾ ਪਤਾ ਹੋਏ ਨਾ, ਤੂੰ ਜੂਨ ਕਿਉਂ ਭੁਗਤ ਰਿਹਾ? ਤੂੰ ਇਨਸਾਨ ਬਣ ਕੇ ਨਾਮ ਨਾ ਜਪਦਾ। ਤੈਨੂੰ ਪਤਾ ਹੀ ਨਹੀਂ ਮੁਕਤੀ ਗੁਰੂ ਨਾਨਕ ਨੇ ਦੇਣੀ। ਕਹਿੰਦਾ ਕੌਣ ਤੇਰਾ ਗੁਰੂ ਨਾਨਕ, ਕਿੱਥੇ ਵੀ ਤੇਰਾ ਗੁਰੂ ਨਾਨਕ, ਕੌਣ ਤੇਰੇ ਗੁਰੂ ਗ੍ਰੰਥ ਸਾਹਿਬ ਜੀ? ਮਾਵਾਂ ਭੈਣਾਂ ਦੀ ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਦੇਖ, ਅਜੇ ਤੇਰੇ ਕੋਲ ਸਮਾਂ ਹੈਗਾ ਵੇ, ਜੇ ਤੇ ਤੂੰ ਨਾ ਸੁਧਰਿਆ। ਇਹ ਮੈਂ ਤੁਹਾਨੂੰ ਇਸ ਕਰਕੇ ਪਿਆਰ ਨਾਲ ਸਮਝਾ ਰਿਹਾ ਕਿ ਮੇਰੀ ਐਵੇਂ ਪਿਆਰ ਨਾਲ ਗੱਲ ਨਹੀਂ ਹੋਈ, ਕਿਉਂਕਿ ਉਸ ਸਮੇਂ ਪਤਾ ਨਹੀਂ ਮੇਰੇ ਅੰਦਰ ਗੁਰੂ ਸਾਹਿਬ ਆਪ ਹੀ ਇੰਨੀ ਸ਼ਕਤੀ ਪਾ ਦਿੰਦੇ ਕਿ ਆਪ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ, ਗੁਰੂ ਸਾਹਿਬ ਆਪ ਹੀ ਵਰਤ ਕੇ ਫਿਰ ਗੱਲ ਕਰਦੇ ਨੇ ਉਸ ਤਰੀਕੇ ਨਾਲ। ਮੈਂ ਤੇ ਤੁਹਾਨੂੰ ਪਿਆਰ ਨਾਲ ਸਮਝਾ ਰਿਹਾ ਵਾਂ ਕਿ ਬਾਣੀ ਨੂੰ ਗੁਰੂ ਸਮਝੋ, ਬਾਣੀ ਨੂੰ ਸ਼੍ਰੇਸ਼ਟ ਸਮਝੋ। ਐਵੇਂ ਹੀ ਆਪਾਂ ਕਿਉਂ ਕਹਿੰਦੇ ਹਾਂ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕੋਲ ਰਾਖੀ ਮੇਰੀ। ਸਾਨੂੰ ਪਤਾ ਹੀ ਨਹੀਂ ਹੈ ਕਿ ਜਿਹੜੇ ਭੂਤ ਪ੍ਰੇਤ ਨੇ ਇਹਨਾਂ ਤੋਂ ਉੱਤੇ ਯਮਦੂਤ ਨੇ, ਯਮਦੂਤਾਂ ਦੇ ਉੱਤੇ ਧਰਮਰਾਜ, ਤੇ ਧਰਮਰਾਜ ਦੇ ਉੱਤੇ ਵਾਹਿਗੁਰੂ। ਸਾਨੂੰ ਇਹੀਓ ਨਹੀਂ ਪਤਾ ਕਿ ਬਾਬਾ ਨਾਨਕ ਕੀ ਚੀਜ਼। ਧਰਮ ਰਾਏ ਨੂੰ ਹੁਕਮ ਹੈ ਬੇਸੱਚਾ ਧਰਮ ਵਿਚਾਰ, ਧਰਮ ਰਾਏ ਹਰ ਕਾ ਕੀਆ। ਮੈਂ ਬਸ ਉਹਨੂੰ ਇਹ ਹੀ ਕਿਹਾ ਵੇ ਕਿ ਜੇ ਤੇ ਤੂੰ ਇਹਨੂੰ ਨਹੀਂ ਛੱਡੇਗਾ, ਤੂੰ ਮੈਨੂੰ ਚਾਹੇ ਜਿੰਨੀਆਂ ਗਾਲਾਂ ਕੱਢ ਲੈ, ਜਿੰਨਾ ਮੈਨੂੰ ਟਾਰਚਰ ਕਰ ਲੈ, ਜਿੰਨਾ ਧਮਕਾ ਲੈ ਕਿ ਮੈਂ ਤੇਰਾ ਇਹ ਕਰ ਦਾਂਗਾ, ਮੈਂ ਤੇਰੇ ਪਰਿਵਾਰ ਦਾ ਇਹ ਕਰ ਦਾਂਗਾ, ਮੈਂ ਕੁਛ ਨਹੀਂ ਕਰ ਪਾਏਗਾ। ਮੇਰੇ ਘਰ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਮੇਰੇ ਘਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਿਆ ਹੋਇਆ, ਮੇਰੇ ਘਰ ਅੱਖ ਰੱਖਣ ਤੋਂ ਪਹਿਲੇ ਤੈਨੂੰ ਬਾਹਰ ਸ਼ਹੀਦ ਸਿੰਘਾਂ ਨਾਲ ਗੱਲ ਕਰਨੀ ਪਏਗੀ। ਗੁਰਬਾਣੀ ਕਹਿੰਦੀ ਹੈ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਏ। ਜਿਹੜੇ ਜਮਦੂਤ ਵੀ ਨੇ ਨਾ, ਜਿਹੜੇ ਤੁਹਾਡੇ ਤੋਂ ਉੱਤੇ ਬੈਠੇ ਹੋਏ ਨੇ, ਜਿੱਥੇ ਸਿਮਰਨ ਹੁੰਦਾ ਹੈ, ਜਿੱਥੇ ਵਾਹਿਗੁਰੂ ਹੈ, ਹਰ ਸਿਮਰਨ ਮੇ ਆਪ ਨਿਰੰਕਾਰ ਹੈ, ਉੱਥੇ ਇਹ ਸਭ ਚੀਜ਼ਾਂ ਐਂਟਰ ਕਰ, ਕਰ ਹੀ ਨਹੀਂ ਸਕਦੀਆਂ। ਤੇ ਜੇ ਮੈਂ ਅਰਦਾਸ ਕਰ ਦਿੱਤੀ, ਮੈਨੂੰ ਗੁਰੂ ਸਾਹਿਬ ਤੇ ਭਰੋਸਾ ਹੈ ਨਾ, ਮੈਨੂੰ ਮਾਣ ਹੈ ਗੁਰੂ ਸਾਹਿਬ ਤੇ, ਜੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਰਦਾਸ ਕਰ ਦਿੱਤੀ ਤੇ ਤੁਹਾਡੇ ਜਿੰਨੇ ਵੀ ਚੇਲੇ ਬਾਲਕੇ ਕੁੱਲ ਹੈਗੀ ਹੈ ਨਾ, ਜਿਹੜੇ ਵੀ ਤੰਤਰ ਮੰਤਰ ਕਰਾ ਰਹੇ, ਪੈਂਤੀ ਕਰੋੜ ਦੇਵੀ ਦੇਵਤਾ ਬਾਬੇ ਨਾਨਕ ਦਾ ਨੌਕਰ ਹੈ ਤੇ ਆਪਾਂ ਬਾਬੇ ਨਾਨਕ ਦੇ ਪੁੱਤਰ ਹਾਂ। ਤੇ ਜੇ ਸਾਨੂੰ ਬਾਣੀ ਵਿਚਾਰ ਦੀ ਨੌਲੇਜ ਨਾ ਹੋਏ ਨਾ, ਆਪਾਂ ਡਰ ਜਾਈਏ, ਘਬਰਾ ਜਾਈਏ, ਹਾਏ ਐਸੇ ਨਾ ਹੋਏ ਕਿ ਉਹ ਬਲਾ ਸਾਡੇ ਉੱਤੇ ਪੈ ਜਾਵੇ।
ਇੱਥੇ ਬਾਣੀ ਕੰਮ ਕਰਦੀ ਹੈ, ਇੱਥੇ ਬਾਣੀ ਦੀ ਕੋਟੇਸ਼ਨ ਕੰਮ ਕਰਦੀ ਹੈ, ਇੱਥੇ ਸਿਮਰਨ ਕੰਮ ਕਰਦਾ ਹੈ, ਇੱਥੇ ਚਰਨ ਧੂਲ ਦੀ ਮਾਨਤਾ ਕੰਮ ਕਰਦੀ ਹੈ, ਇੱਥੇ ਗੁਰੂ ਨਾਨਕ ਦੀ ਵਡਿਆਈ ਕੰਮ ਕਰਦੀ ਹੈ। ਗੁਰੂ ਸਾਹਿਬ ਕਹਿੰਦੇ ਨਾ, ਵਡਿਆਈ ਗੁਰਮੁਖ ਦੇ ਪ੍ਰਭ ਹਰ ਭਾਵੇ ਸੋਈ। ਇਹ ਵੇ ਗੁਰੂ ਸਾਹਿਬ ਨਾਲ ਵਿਚਰਨਾ, ਗੁਰੂ ਸਾਹਿਬ ਨਾਲ ਪ੍ਰੈਕਟੀਕਲ ਜੀਵਨ ਕਰਨਾ, ਗੁਰੂ ਸਾਹਿਬ ਨਾਲ ਗੱਲਬਾਤ ਕਰਨਾ। ਤੇ ਜੇ ਮੈਂ ਗੁਰੂ ਸਾਹਿਬ ਕੋਲ ਬਹਿੰਦਾ ਹੀ ਨਾ, ਬਾਣੀ ਵਿਚਾਰਦਾ ਹੀ ਨਾ, ਮੈਂ ਕਿਵੇਂ ਇਹਨਾਂ ਨਾਲ ਗੱਲ ਕਰ ਲੈਂਦਾ, ਕਿਵੇਂ ਕਰ ਲੈਂਦਾ? ਮੈਨੂੰ ਕੀ ਪਤਾ ਇਹਨਾਂ ਅੰਦਰ ਕੀ ਤਾਕਤ ਹੈਗੀ। ਬਟ ਵਾਹਿਗੁਰੂ ਸਿਮਰਨ ਵਿੱਚ ਬਹੁਤ ਤਾਕਤ ਹੈ। ਹਰ ਸਿਮਰਨ ਮੈਂ ਆਪ ਨਿਰੰਕਾਰਾ, ਵਾਹਿਗੁਰੂ ਆਪ ਵਸਦਾ ਹੈ। ਜਿੱਥੇ ਸਿਮਰਨ ਹੈ ਉੱਥੇ ਇਹ ਸਭ ਚੀਜ਼ਾਂ ਨਹੀਂ। ਹਾਂ, ਜਿਹੜਾ ਬੰਦਾ ਗੁਰੂ ਨਾਨਕ ਨੂੰ ਧੋਖਾ ਦਿੰਦਾ ਹੈ, ਅੰਮ੍ਰਿਤ ਛਕ ਕੇ ਗਲਤ ਕੰਮ ਕਰਦਾ ਵੇ, ਉਹਨਾਂ ਤੇ ਇਹ ਸਭ ਚੀਜ਼ਾਂ ਪ੍ਰਭਾਵ ਪਾਉਂਦੀਆਂ ਨੇ। ਇਹ ਚੀਜ਼ ਹਮੇਸ਼ਾ ਯਾਦ ਰੱਖਣਾ। ਤੇ ਜਿਹੜਾ ਗੁਰੂ ਨਾਨਕ ਦੇ ਅਸੂਲਾਂ ਤੇ ਚੱਲੇਗਾ ਉਹਨਾਂ ਨੂੰ ਕੁਛ ਨਹੀਂ ਹੋਏਗਾ। ਵਿੱਚ ਕਰਤਾ ਪੁਰਖ ਖਲੋਇਆ, ਵਾਲ ਨਾ ਵਿੰਗਾ ਹੋਇਆ। ਇੱਥੇ ਬਾਣੀ ਕੰਮ ਕਰਦੀ ਹੈ, ਇੱਥੇ ਸਿਮਰਨ ਕੰਮ ਕਰਦਾ। ਸੋ ਉਹਨੇ ਬੜਾ ਟੌਰਚਰ ਕੀਤਾ। ਮੈਂ ਬਸ ਇੱਕੋ ਹੀ ਕੰਮ ਕਿਹਾ, ਮੈਂ ਕਿਹਾ ਜਾਂ ਤੇ ਮੈਂ ਗੁਰੂ ਸਾਹਿਬ ਨੂੰ ਅਰਦਾਸ ਕਰਾਂਗਾ, ਜਾਂ ਤੇ ਮੈਂ ਸ਼ਹੀਦ ਸਿੰਘਾਂ ਨੂੰ ਅਰਦਾਸ ਕਰ ਦਾਂਗਾ, ਜਾਂ ਤੇ ਮੈਂ ਬਾਬਾ ਦੀਪ ਸਿੰਘ ਨੂੰ ਅਰਦਾਸ ਕਰ ਦਾਂਗਾ। ਇੰਨੇ ਕਹਿੰਦੇ ਹੀ ਉਹਨੇ ਬੋਲਣਾ ਛੱਡ ਦਿੱਤਾ। ਉਹ ਬੀਬੀ ਅੰਦਰ ਫਿਰ ਸਿਮਰਨ ਚਾਲੂ ਹੋ ਗਿਆ। ਫਿਰ ਦੋ ਮਿੰਟ ਬੀਬੀ ਨੇ ਸਿਮਰਨ ਕੀਤਾ ਮੇਰੇ ਨਾਲ, ਫਿਰ ਉਹ ਆ ਗਿਆ, ਫਿਰ ਉਹ ਮੈਨੂੰ ਗਾਲਾਂ ਕੱਢੇ, ਫਿਰ ਉਹ ਮੇਰੇ ਪਰਿਵਾਰ ਦੇ ਬਾਰੇ ਬੋਲੇ, ਮੈਂ ਤੇਰੇ ਘਰ ਆ ਜਾਵਾਂਗਾ, ਮੈਂ ਮੈਂ ਕੁਛ ਨਹੀਂ ਕਰ ਪਾਏਗਾ। ਚੌਗਿਰਦ ਹਮਾਰੇ ਰਾਮ ਘਰ ਦੁੱਖ ਲਗੇ ਨਾ ਪਾਏ। ਮੈਂ ਕਿਹਾ ਮੇਰੇ ਤੇ ਘਰ ਦੇ ਆਲੇ ਦੁਆਲੇ ਸ਼ਹੀਦ ਸਿੰਘ ਖਲੋਤੇ ਨੇ, ਤੂੰ ਕਿੱਥੋਂ ਆ ਜਾਏਗਾ? ਤੇ ਜੇ ਮੈਂ ਸ਼ਹੀਦ ਸਿੰਘਾਂ ਨੂੰ ਕਹਿ ਦਿੱਤਾ ਜਾਂ ਗੁਰੂ ਸਾਹਿਬ ਨੂੰ ਕਹਿ ਦਿੱਤਾ ਤੇ ਉੱਥੇ ਤੈਨੂੰ ਆ ਕੇ ਉਹਨਾਂ ਨੇ ਵੱਢ ਦੇਣਾ। ਅਜੇ ਮੈਂ ਇੱਕ ਹਫ਼ਤਾ ਦਿੱਤਾ ਵੇ। ਮੈਂ ਉਸ ਬੀਬੀ ਨੂੰ ਕਿਹਾ ਵੇ ਕਿ ਤੂੰ ਇੱਕ ਹਫ਼ਤਾ ਇਹ ਪ੍ਰੋ ਪ੍ਰੋਸੈਸ ਜੋ ਮੈਂ ਤੈਨੂੰ ਸਮਝਾਇਆ ਵੇ, ਇਹ ਪ੍ਰੋਸੈਸ ਕਰ, ਚਰਨ ਧੂਲ ਤੇ ਬੈਠ, ਸਿਮਰਨ ਕਰ, ਬਾਣੀ ਵਿਚਾਰ ਕਰ। ਹਾਂ, ਇੱਕ ਚੀਜ਼ ਹੋਰ ਯਾਦ ਰੱਖਣਾ, ਜਿਹੜੀ ਇਹ ਬੁਰੀ ਆਤਮਾਵਾਂ ਹੁੰਦੀਆਂ ਨੇ ਉਹ ਐਡਿਕਸ਼ਨ ਨੇ, ਉਹ ਗਲਤ ਕੰਮ ਕਰਾਉਂਦੀਆਂ ਹੀ ਕਰਾਉਂਦੀਆਂ ਨੇ। ਇਹ ਚੀਜ਼ ਹਮੇਸ਼ਾ ਯਾਦ ਰੱਖਣਾ। ਸੋ ਉਹ ਬੀਬੀ ਨੂੰ ਮੈਂ ਸਮਝਾਇਆ ਵੀ ਕਿ ਚਰਨ ਧੂਲ ਤੇ ਬੈਠ ਕੇ ਅਰਦਾਸ ਕਰ, ਸਿਮਰਨ ਕਰ, ਬਾਣੀ ਵਿਚਾਰ ਕਰ, ਸੰਗਤ ਕਰੀ ਚੱਲ। ਤੇ ਜਦੋਂ ਵੀ ਗੁਰਦੁਆਰੇ, ਉਹਦੇ ਘਰ ਵਾਲੇ ਗੁਰਦੁਆਰੇ ਨਹੀਂ ਜਾਣ ਦਿੰਦੇ, ਕਿਉਂ? ਉਹ ਤੰਤਰ ਮੰਤਰ ਨੂੰ ਮੰਨਦੇ ਨੇ, ਉਹ ਜਾਦੂ ਟੋਨੇ ਨੂੰ ਮੰਨਦੇ ਨੇ। ਮੈਂ ਕਿਹਾ ਜਦੋਂ ਵੀ ਤੈਨੂੰ ਮੌਕਾ ਮਿਲੇ ਤੂੰ ਗੁਰਦੁਆਰੇ ਜਾ ਕੇ ਸੇਵਾ ਕਰ ਤੇ ਅਰਦਾਸ ਕਰ। ਉਹ ਬੀਬੀ ਜਦੋਂ ਵੀ ਦਸਤਾਰ ਲਾਹੁੰਦੀ ਹੈ ਨਾ, ਕਿਉਂਕਿ ਉਹਨੂੰ ਅਲਾਉ ਨਹੀਂ ਹੈਗਾ, ਉਹਦਾ ਘਰ ਵਾਲਾ ਕਹਿੰਦਾ ਤੂੰ ਕੇਸ ਰੰਗ, ਕੇਸ ਟ੍ਰਿਮ ਕਰ। ਉਹ ਸਾਡੀ ਕੁਰਹਿਤ ਹੈਗੀ, ਬਾਬੇ ਨਾਨਕ ਦੀ ਕੁਰਹਿਤ ਹੈਗੀ। ਤੋ ਜਦ ਵੀ ਸਿਰ ਢੱਕ ਕੇ ਰੱਖਦੀ ਹੈ ਉਹ ਸਹੀ ਰਹਿੰਦੀ ਹੈ। ਜਦੋਂ ਉਹ ਕੇਸ ਤੋਂ ਦਸਤਾਰ ਹਟਾਉਂਦੀ ਹੈ ਉਹ ਕਕਾਰ ਨਹੀਂ ਪਾ ਸਕਦੀ, ਉਹਨੂੰ ਪਤਾ ਹੀ ਨਹੀਂ ਉਹਦਾ ਘਰ ਵਾਲੇ ਨੇ ਕਿ ਇਹਨੇ ਅੰਮ੍ਰਿਤ ਛਕਿਆ ਚੋਰੀ ਛੁਪਿਆ।
ਉਹ ਹਮੇਸ਼ਾ ਹਾਵੀ ਹੋ ਜਾਂਦੇ ਨੇ। ਜਿਹੜੀ ਉਹਨਾਂ ਦੇ ਘਰ ਕੁੜੀ ਮਰੀ, ਇੱਕ ਤੇ ਕੁੜੀ ਉਹ ਉਹਨਾਂ ਘਰ ਹੈਗੀ ਹੈ, ਇੱਕ ਜਿੰਨ ਹੈਗਾ ਵੇ ਤੇ ਦੋ ਭੂਤ ਨੇ। ਇੱਕ ਹਫ਼ਤੇ ਦਾ ਟਾਈਮ ਦਿੱਤਾ, ਮੈਨੂੰ ਗੁਰੂ ਸਾਹਿਬ ਤੇ ਪੂਰਾ ਭਰੋਸਾ ਹੈ ਕਿ ਗੁਰੂ ਸਾਹਿਬ ਕੋਈ ਨਾ ਕੋਈ ਦਰਵਾਜ਼ਾ ਖੋਲ੍ਹਣਗੇ, ਕਿਉਂਕਿ ਇੱਕ ਚੀਜ਼ ਯਾਦ ਰੱਖਣਾ, ਜਿਹੜੀ ਦਾਤ ਹੈਗੀ ਹੈ ਨਾ, ਜਿਹੜੀ ਗੁਰੂ ਸਾਹਿਬ ਨੇ ਉਸ ਬੱਚੀ ਨੂੰ ਦਿੱਤੀ, ਉਹਦੇ ਕਰਮ ਸਨ। ਕਰਮ ਵੀ ਬੜਾ ਕੰਮ ਕਰਦੇ ਨੇ। ਗੁਰੂ ਸਾਹਿਬ ਸੌਖੇ ਢੰਗ ਨਾਲ ਦਾਤ ਨਹੀਂ ਦਿੰਦੇ। ਦਾਤੇ ਦਾਤ ਰਖੀਅਤ ਆਪਣੇ ਜਿਸ ਭਾਵੇ ਤਿਸ ਦੇਈ। ਬਾਬੇ ਨਾਨਕ ਨੇ ਉਹਨੂੰ ਦਾਤ ਦਿੱਤੀ ਨਾ, ਇਹਦਾ ਮਤਲਬ ਉਹਦੇ ਕਰਮ ਕੱਟਣੇ ਨੇ, ਉਹਨੂੰ ਮੁਕਤੀ ਦੇਣੀ ਹੈ, ਉਹਨੂੰ ਮੁਕਤੀ ਦੇਣੀ ਹੈ, ਉਹਦੇ ਕਰਮ ਕੱਟਣੇ ਨੇ। ਬਾਕੀ ਇਹ ਜਿਹੜੇ ਲੰਡੀ ਪੁੱਚੀ ਜਿਹੜੇ ਹੈਗੇ ਨੇ ਭੂਤ ਪ੍ਰੇਤ, ਇਹ ਜਿਹੜੇ ਜਿੰਨ ਜਿੰਨਾਤ ਹੈਗੇ ਨੇ, ਇਹਨਾਂ ਦੀ ਆਪਾਂ ਪਰਵਾਹ ਨਹੀਂ ਕਰਦੇ, ਕਿਉਂਕਿ ਸਾਡਾ ਵਾਹਿਗੁਰੂ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆ ਕਾ ਦਾਤਾ ਹੈ, ਉਹ ਖੰਡਾ ਬ੍ਰਹਮੰਡਾ ਦਾ ਮਾਲਕ ਹੈ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਵੀ ਛੱਡ ਜਾਏ, ਇੰਨਾ ਪ੍ਰਤਾਪ ਹੈ ਬਾਬੇ ਨਾਨਕ ਦਾ। ਸਾਨੂੰ ਪਤਾ ਹੀ ਨਹੀਂ ਕਿ ਸਾਡੀ ਸਿਮਰਨ ਸੁਰਤੀ ਹੈ ਕੀ, ਸਾਨੂੰ ਪਤਾ ਹੀ ਨਹੀਂ ਕਿ ਅਸੀਂ ਬਾਣੀ ਵਿਚਾਰ ਕਿਉਂ ਕਰਨੀ, ਸਾਨੂੰ ਪਤਾ ਹੀ ਨਹੀਂ ਚਰਨ ਧੂਲ ਦੀ ਮਹਾਨਤਾ ਕੀ ਹੈ। ਅਸੀਂ ਤੇ ਦਿਸਦੇ ਸੰਸਾਰ ਨਾਲ ਜੁੜੇ ਹੋਏ ਹਾਂ, ਅਦ੍ਰਿਸ਼ਟਮਾਨ ਦੁਨੀਆ ਸਾਨੂੰ ਪਤਾ ਹੀ ਨਹੀਂ। ਦਿਸਦਾ ਸੰਸਾਰ, ਮੋਹ ਮਾਇਆ, ਬਸ ਇੱਥੇ ਹੀ ਖਲੋਤੇ ਹੋਏ ਹਾਂ, ਦਿਸਦੇ ਸੰਸਾਰ ਨਾਲ, ਦੁਨੀਆ ਨਾਲ, ਸ਼ਾਨੋ ਸ਼ੌਕਤ ਨਾਲ ਜੁੜੇ ਹੋਏ ਹਾਂ। ਗੁਰੂ ਸਾਹਿਬ ਕਹਿੰਦੇ ਨੇ ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਲ। ਸੋ ਇਹ ਸਭ ਚੀਜ਼ਾਂ ਬਹੁਤ ਬਹੁਤ ਨੁਕਸਾਨ ਪਹੁੰਚਾ ਦਿੰਦੀਆਂ ਨੇ ਜੇ ਸਾਨੂੰ ਗੁਰੂ ਸਾਹਿਬ ਤੇ ਭਰੋਸਾ ਨਹੀਂ, ਅਰਦਾਸ ਤੇ ਭਰੋਸਾ ਨਹੀਂ।